ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਸ਼ਕੂਰ। ਸ਼ਕੂਰ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਤੇ ਜਦੋਂ ਤੁਸੀਂ ਸਜਾਦੀ ਵਾਲੇ ਪਾਸਿਓਂ ਸ਼ਕੂਰ ਦੇ ਵਿੱਚ ਐਂਟਰੀ ਮਾਰੋਗੇ ਤਾਂ ਟਾਵਰ ਆ ਵੇਖ ਸਕਦੇ ਆ ਮਿੱਤਰੋ, ਜਮਾਂ ਟਾਵਰ ਵਾਲੇ ਪਾਸੇ ਨੂੰ ਕਰੀ ਪੁੱਤ ਕੈਮਰਾ। ਆ ਟਾਵਰ ਦੇ ਬਿਲਕੁਲ ਨੇੜੇ ਬਾਈ ਹੁਣਾਂ ਦਾ ਘਰ ਨਾਲ ਹੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਪਹਿਲਾ ਸੂਆ ਪਲੂਣ ਵੱਛੀ ਤੁਹਾਨੂੰ ਵਿਖਾਉਣੀ ਹੈ ਮਿੱਤਰੋ। ਵੱਛੀ ਬੜੀ ਜ਼ਬਰਦਸਤ ਆ, ਬੜੀ ਚੰਗੀ ਇਹਨੇ ਤਿਆਰੀ ਕਰਨੀ ਹੈ ਕਰਮ ਵਾਲੀ ਨੇ। ਚੰਗ ਕੁਝ ਕੁ ਦਿਨਾਂ ਦੀ ਹਜੇ ਇਹ ਕੱਚੀ ਆ। ਸਿੰਗ ਇਹਨੂੰ ਜ਼ਰੂਰ ਮੁੱਠੀ ਭਰ ਹੈਗਾ, ਬਾਕੀ ਵੱਛੀ ਦੇ ਵਿੱਚ ਕੁਆਲਿਟੀ ਦੁੱਧ ਵਾਲੀ, ਬਰੀਡ ਵਾਲੀ, ਜਾਤ ਵਾਲੇ ਪੱਖ ਤੋਂ ਬੜੀ ਮਜ਼ਬੂਤ ਆ। ਆਜੋ ਤੁਹਾਨੂੰ ਡਿਟੇਲ ਲੈ ਕੇ ਦਿੰਨਾ। ਸਤਿ ਸ਼੍ਰੀ ਅਕਾਲ ਹਰਪਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਈ। ਵਧੀਆ ਬਈ, ਬਹੁਤ ਵਧੀਆ ਬਈ।
ਸਿਹਤ ਤੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ ਹਰਪਾਲ ਬਾਈ, ਵੈੜ ਕਿੰਨੇ ਦਿਨ ਲੈਂਦੀ ਆ?
ਦਸ ਦਿਨ ਪਏ ਬਈ।
ਦੰਦੋਂ ਕਿਵੇਂ ਆ ਬਾਈ?
ਦੰਦੋਂ ਦੇਖੀ ਨਹੀਂ ਬਈ।
ਦੇਖੀ ਨਹੀਂ ਬਾਈ, ਠੀਕ ਹੈ। ਸਾ ਉਮਰ ਤਾਂ ਢਾਈ ਕੁ ਸਾਲ ਦੀ ਹੋਊਗੀ ਕਿ ਨਹੀਂ?
ਹਾਂ ਬਈ।
ਠੀਕ ਆ ਵੀਰੇ। ਮਾਂ ਦਾ ਦੁੱਧ ਤਾਂ ਕਿੰਨਾ ਕੁ ਸੀ ਵੀਰੇ ਹਰਪਾਲ?
ਮਾਂ ਦਾ ਦੁੱਧ ਹੈਗਾ ਜੀ ਪੱਚੀ ਕਿੱਲੋ ਬਈ।
ਠੀਕ ਆ ਬਾਈ। ਹਰਪਾਲ ਵੀਰੇ, ਤੇਰੇ ਹਿਸਾਬ ਨਾਲ ਦੁੱਧ ਕਿੰਨਾ ਦੇ ਜੂਗੀ ਬਾਈ? ਐਨ ਜਮਾਂ ਦੇ ਜੂਗੀ ਪਹਿਲੇ ਸੂਏ ਹਨਾ।
ਬਾਈ ਤੇਈ ਕਿੱਲੋ
ਵੱਛੀ ਦੀ ਬਰੀਡ ਬਹੁਤ ਆ।
ਬਹੁਤ ਆ।
ਹੂੰ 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 ਬਾਕੀ ਇੱਕ ਗੱਲ ਹੋਰ ਆ, ਸਿੰਗ ਨਾ ਹੁੰਦੇ ਤਾਂ ਗੱਲਾਂ ਹੋਰ ਹੋਣੀਆਂ ਹੀ ਹਨਾ।
ਹਾਂ ਬਈ।
ਹੂੰ ਤੇ ਲੇਵਾ ਵੀ ਬਹੁਤ ਟਿਕਾਣੇ ਦਾ ਬਣਾ ਜੂ, ਹਜੇ ਤਾਂ ਦਸ ਦਿਨ ਪਏ ਜਿਵੇਂ ਤੂੰ।
ਹਜੇ ਦਸ ਦਿਨ ਪਏ ਆ ਬਈ।
ਹੂੰ ਬੱਚੀ ਉੱਤੋਂ ਵੀ ਇੱਕ ਗੱਲ ਹੋਰ ਆ, ਲੋਲੀ ਪੋਲੀ ਵੀ ਬਹੁਤ ਆ ਹਨਾ।
ਬਹੁਤ ਆ ਬਈ।
ਹੂੰ, ਪਲੀ ਪੁਲੀ ਚੰਗੀ ਆ ਬਾਈ।
ਹਾਂਜੀ।
ਅੱਛਾ ਕਿੰਨੇ ਦੀ ਦੇ ਦਈਏ ਬਾਈ?
ਪੂਰੇ ਲੱਖ ਦੀ।
ਪੂਰਾ ਲੱਖ ਬਹੁਤ ਹੁੰਦਾ ਯਾਰ, ਮਾਣ ਤਾਣ ਕਰਦੀ ਏ ਖੁੱਲਾ।
ਕਰ ਦਾਂਗੇ ਮਾਨ, ਕਰ ਦਈਏ, ਖੁੱਲ੍ਹਾ ਕਰ ਦਾਂਗੇ।
ਕਿੰਨਾ ਕੁ ਕਰਦੀ? ਕਿੰਨਾ ਦੱਸ ਖੁੱਲ ਕੇ, ਕਿੰਨਾ ਖੁੱਲ ਕੇ ਵੀ ਐਂ ਕਹਦੇ ਵੀ ਕਿੰਨਾ ਹੈ?
ਪਚਾਨਵੇਂ ਹੀ ਦੇ ਦਾਂਗੇ, ਪਚਾਨਵੇਂ ਦੇ।
ਨੱਬੇ ਦੀ ਵੇਚਣ ਨੂੰ ਫਿਰਦੇ ਆ ਤੁਸੀਂ ਦਿਲੋਂ ਬੱਚੀ ਹਨਾ, ਜਿੱਥੇ ਜੇ ਤੁਹਾਡਾ ਮਨ ਕਹਿੰਦਾ ਨਾ ਮੈਨੂੰ। ਚੱਲ ਕੱਢ ਖਾ ਬਾਹਰ ਨੂੰ, ਕੀ ਕਹਿੰਦਾ ਫਿਰ ਕਰਦੇ ਆ ਬਾਤਾਂ ਹਨਾ। ਖੋਲ ਕੇ ਇੱਕ ਦੀ ਨੂੰ ਤੋਰ ਮਾੜਾ ਜਿਹਾ। ਸਿੰਗ ਆ ਨਾ ਜਿਹੜੇ ਸਿੰਗ ਇਹ ਬਈ, ਕ- ਕਈ ਕਹਿੰਦੇ ਐ ਵੜੀਚ ਵੀ ਜਾਂਦੇ ਆ, ਵੱਡੇ ਜਾਂਦੇ ਬਾਈ, ਹੈ ਬਾਈ ਨਿਕਲ ਜਾਂਦੇ ਐ। ਨਹੀਂ ਯਾਰ, ਪੀੜ ਬਹੁਤ ਹੋਊ ਵਿਚਾਰੀ ਨੂੰ ਯਾਰ। ਲਿਆ ਬਾਈ ਲੇਵਾ ਲੂਆ ਬੜਾ ਤਿਆਰ ਕਰੂਗੀ ਹਨਾ। ਹੂੰ ਤੁਰਦੀ ਤਰਦੀ ਭਲਵਾਨਾਂ ਵਾਂਗੂ ਆ। ਹਜੇ ਤਾਂ ਜਿਵੇਂ ਜਿਵੇਂ ਇਹਨੇ ਤਿਆਰੀ ਕਰ ਲਈ ਹਰਪਾਲ ਇਹਦੇ ਤੋਂ ਤੁਰਿਆ ਨਹੀਂ ਜਾਣਾ ਲੇਵਾ ਲੈ ਕੇ। ਹੂੰ ਪਰ ਤੁਰਨਾ ਦੇ ਲਈ ਜ਼ਰੂਰੀ ਆ ਯਾਰ, ਤੁਰਿਆ ਨਾ ਗਿਆ ਲਊ ਕੌਣ ਆਪਣੇ ਤੋਂ ਹਨਾ। ਲੇਵਾ ਲੈ ਕੇ ਨਹੀਂ ਤੁਰਿਆ ਜਾਣਾ, ਉਹ ਗੱਲ ਆ।
ਮੈਂ ਤਾਂ ਵਧੀਆ
ਹਾਂ ਮੇਰਾ ਵਧੀਆ ਤੁਰੂ, ਆਹੋ ਮੇਰਾ ਆਪਣੇ ਤੋਂ ਕੌਣ ਖਰੀਦੂ ਜਦੋਂ ਤੋਂ ਤੁਰਿਆ ਹੀ ਨਾ ਗਿਆ। ਲੈ ਪੁੱਤ ਕੈਮਰੇ ਦੀ ਅੱਖ ਦੇ ਥਣ ਥੁਣ ਚੰਗੀ ਤਰ੍ਹਾਂ ਵਿਖਾ ਦੇ। ਬਣਦੇ ਬਾਈ ਬੰਦੇ ਤੁਸੀਂ ਵਪਾਰੀਆਂ ਨਾ ਪਾਇਆ ਤੁਸੀਂ ਧਲਿਆਰਾ ਤੇ ਨਾ ਪਾਈਏ ਤੁਸੀਂ ਗਾਨੀ ਹੈ, ਤੇ ਇਹ ਫਿਰ ਨਾ ਪਾਏ ਤੁਸੀਂ ਘੁੰਗਰੂ ਢਾਈ ਤਿੰਨ ਸੌ ਖਰਚ ਦਿੰਦੇ ਤੁਸੀਂ, ਉਹ ਵੀ ਬਚਾ ਲਿਆ ਹਨਾ। ਚੱਲ ਕੋਈ ਨਾ, ਹੁਣ ਅਗਲੀ ਵਾਰੀ ਰਹੀ ਗੱਲ ਵੀ ਖ- ਬੰਦੇ ਤੋਂ ਹੀ ਹੈਂ।
ਅਗਲੀ ਵਾਰੀ ਕਰ ਦਾਂਗੇ ਬਈ, ਅਗਲੀ ਵਾਰੀ ਪਾ ਦਾਂਗੇ ਘੁੰਗਰੂ।
ਠੀਕ ਹੈ। ਨੰਬਰ ਕਿੰਨਾ ਬਾਈ, ਕਿਹੜੇ ਤੇ ਗੱਲ ਕਰਨੀ, ਕਿਹੜਾ ਵਾ?
ਸਤਾਸੀ ਦੋ ਅਠਵੰਜਾ ਬਈ, ਬਾਈ ਚਾਰ ਪਚਵੰਜਾ ਜੀ।
ਸਤਾਸੀ ਦੋ ਅਠਵੰਜਾ ਬਾਈ ਚਾਰ ਪਚਵੰਜਾ, ਸਤਾਸੀ ਦੋ ਅਠਵੰਜਾ ਬਾਈ ਚਾਰ ਪਚਵੰਜਾ।
ਹਾਂਜੀ।
ਇਸ ਨੰਬਰ ਤੇ ਕਰਨਾ ਤੁਸੀਂ ਮਿੱਤਰੋ ਬਾਈ ਦੇ ਨਾਲ ਰਾਬਤਾ ਕਾਇਮ, ਤੇ ਰਾਬਤਾ ਕਾਇਮ ਕਰਕੇ ਕਰਨੀ ਹੈ ਤੁਸੀਂ ਗੱਲ, ਤੇ ਗੱਲ ਦੇ ਨਾਲ ਹੋ ਜੂ ਮਸਲਾ ਹੱਲ। ਕੈਮਰਾਮੈਨ ਗੁਰਦੀਪ ਗੱਲ ਦੇ ਨਾਲ ਸਰਬਾ ਗਿੱਲ ਮੁੱਦਕੀ ਇਜਾਜ਼ਤ ਵੱਲੋਂ ਵੱਧਦੇ ਹਾਂ। ਧੰਨਵਾਦ।